ਤਾਜ਼ਾ ਬਣੇ ਭਾਜਪਾਈ ਲੀਡਰ ਰਣਜੀਤ ਸਿੰਘ ਗਿੱਲ ਦੇ ਦੋ ਨੰਬਰ ਸੈਕਟਰ ਆ ਜਿਹੜਾ, ਉੱਥੇ ਛਾਪਾ ਪੈਂਦਾ ਵਿਜੀਲੈਂਸ ਦਾ। ਇਹ ਉਸੇ ਘਰ ਦੇ ਵਿੱਚ ਅਸੀਂ ਤੁਹਾਨੂੰ ਤਸਵੀਰ ਦਿਖਾ ਰਹੇ ਹਾਂ ਔਰ ਇਸ ਘਰ ਦੇ ਵਿੱਚ ਕਿਸੇ ਨੂੰ ਵੀ ਵਿਜੀਲੈਂਸ ਅਧਿਕਾਰੀਆਂ ਤੋਂ ਇਲਾਵਾ ਜਾਣ ਦੀ ਆਗਿਆ ਨਹੀਂ ਹੈ। ਇੱਥੋਂ ਤੱਕ ਕਿ ਰਣਜੀਤ ਸਿੰਘ ਗਿੱਲ ਦੇ ਪੱਖ ਦੇ ਜਿਹੜੇ ਵਕੀਲ ਨੇ, ਉਹਨਾਂ ਦੀ ਲੀਗਲ ਟੀਮ ਹੈ, ਉਹਨਾਂ ਨੂੰ ਵੀ ਅੰਦਰ ਨਹੀਂ ਜਾਣ ਦਿੱਤਾ ਗਿਆ। ਵਕੀਲਾਂ ਨੇ ਇਸ ਮਾਮਲੇ ਦੇ ਵਿੱਚ ਦੋਸ਼ ਲਾਏ ਨੇ ਕਿ ਇਹ ਜਿਹੜੀ ਕਾਰਵਾਈ ਕੀਤੀ ਗਈ ਹੈ ਗੈਰ ਸੰਵਿਧਾਨਕ ਹੈ, ਗੈਰ ਕਾਨੂੰਨੀ ਹੈ, ਕਿਉਂਕਿ ਕਿਸੇ ਤਰ੍ਹਾਂ ਦਾ ਵੀ ਕੋਈ ਵਾਰੰਟ ਤੱਕ ਨਹੀਂ ਦਿਖਾਇਆ ਗਿਆ, ਨਾ ਹੀ ਕਿਸੇ ਤਰ੍ਹਾਂ ਦੀ ਕੋਈ ਐਫ ਆਈ ਆਰ ਦਿਖਾਈ ਗਈ। ਹਾਲਾਂਕਿ aam aadmi party ਦੇ ਨੁਮਾਇੰਦਿਆਂ ਦਾ ਦਾਅਵਾ ਹੈ ਸਰਕਾਰ ਦੇ ਕਿ ਬਿਕਰਮ ਮਜੀਠੀਆ ਕੇਸ ਨਾਲ ਸੰਬੰਧਿਤ ਹੀ ਵਿਜੀਲੈਂਸ ਨੇ ਇਹ ਛਾਪਾ ਮਾਰਿਆ, ਕਿਉਂਕਿ ਇਹਨਾਂ ਦਾ ਆਪਸੀ ਪੈਸੇ ਦਾ ਲੈਣ ਦੇਣ ਹੈ ਜਿਹੜਾ ਜਾਂ ਕਾਰੋਬਾਰ, ਉਸ ਦੇ ਬਾਰੇ ਬਿਕਰਮ ਸਿੰਘ ਮਜੀਠੀਆ ਨਾਲ ਰਣਜੀਤ ਸਿੰਘ ਗਿੱਲ ਦਾ ਲੈਣਾ ਦੇਣਾ। ਹਾਲਾਂਕਿ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਲੀਡਰ ਨੇ ਉਹ ਇਸ ਨੂੰ ਨਿਖੇਧੀ ਕਰ ਰਹੇ ਨੇ ਕਿ ਇਸ ਤਰ੍ਹਾਂ ਦੀ ਕੋਈ ਵੀ ਗੱਲ ਨਹੀਂ ਹੈ, ਬਦਨਾਮ ਕਰਨ ਲਈ ਹੈ। ਤੇ ਵਿਜੀਲੈਂਸ ਦੀਆਂ ਇਹ ਗੱਡੀਆਂ ਨੇ ਜਿਹੜੀਆਂ ਪੰਜਾਬ ਪ੍ਰਸ਼ਾਸਨ ਦੀਆਂ, ਉਹ ਇੱਥੇ ਦਿਖ ਸਕਦੀਆਂ ਨੇ ਕਿ ਕਿੰਨੀ ਵੱਡੀ ਪੱਧਰ ਦੇ ਉੱਤੇ ਅਚਾਨਕ ਹੈ ਜਿਹੜਾ ਤੜਕਸਾਰ ਛਾਪਾ ਮਾਰਿਆ ਗਿਆ। ਉਸੇ ਘਰ ਦੇ ਬਾਹਰ ਦਾ ਇਹ ਮਾਹੌਲ ਹੈ ਜਿੱਥੇ ਕਿਸੇ ਹੋਰ ਨੂੰ ਆਗਿਆ ਨਹੀਂ ਹੈ ਅੰਦਰ ਜਾਣ ਦੀ। ਤਾਂ ਇਸ ਮਾਮਲੇ ਦੇ ਵਿੱਚ ਰਣਜੀਤ ਸਿੰਘ ਗਿੱਲ ਦੀ ਜਿਹੜੀ ਲੀਗਲ ਟੀਮ ਦੇ ਵਕੀਲ ਨੇ ਉਹ ਕੀ ਕਹਿ ਰਹੇ ਨੇ ਵਿਜੀਲੈਂਸ ਦੀ ਇਸ ਕਾਰਵਾਈ ਦੇ ਬਾਰੇ, ਉਹ ਵੀ ਸੁਣੋ।
ਜਦ ਜਦ ਇਹਨਾਂ ਰਾਤੀ ਜੋ ਹੈ ਜੁਆਇਨ ਕੀਤੀ ਹੈ ਬੀਜੇਪੀ, ਉਹਦੇ ਬਾਵਜੂਦ ਇਹ ਪੋਲੀਟੀਕਲ ਮੈਂਡੇਟ ਦੇ ਨਾਲ ਜਿਹੜਾ ਹੈਗਾ ਸਾਰਾ ਕੰਮ ਕੀਤਾ ਹੈਗਾ। ਅਸੀਂ ਜੋ ਹੈ ਵਿਜੀਲੈਂਸ ਨੂੰ ਰਿਕੁਐਸਟ ਕਰਨ ਆਏ ਹਾਂ ਕਿ ਜੋ ਵੀ ਕਾਰਵਾਈ ਹੋਵੇ ਉਹ ਸਾਡੀ ਹਾਜ਼ਰੀ 'ਚ ਹੋਣੀ ਚਾਹੀਦੀ ਹੈਗੀ ਹੈ, ਸਾਡੀ ਗੈਰ ਹਾਜ਼ਰੀ ਦੇ ਵਿੱਚ ਨਹੀਂ ਹੋਣਾ ਚਾਹੀਦਾ ਇਹ ਕੰਮ।
ਕਿੱਥੇ ਕਿੱਥੇ ਚੱਲ ਰਹੀ ਹੈ ਰੇਡ ਹੁਣ?
ਨਹੀਂ, ਕੁਛ ਵੀ ਕੋਈ ਐਫ ਆਈ ਆਰ ਨਹੀਂ ਹੈ, ਕੋਈ ਕੁਛ ਨਹੀਂ ਹੈ ਜੀ ਹਾਲ ਤੱਕ, ਸਿਰਫ ਜੋ ਹੈ ਪੋਲੀਟੀਕਲ ਮੈਂਡੇਟ ਹੈ ਇਹ।
ਸਰ ਮਾਈਕ ਕੈਮਰੇ ਵੱਲ ਦੇਖ ਕੇ ਜੀ।
ਨਹੀਂ, ਅੰਦਰ ਨਹੀਂ ਹੈ ਉਹ।
ਵਰਮਾ ਜੀ, ਇਹ ਕਹਿੰਦੇ ਰਾਤ ਦਾ ਹੀ ਪ੍ਰੈਸ਼ਰਾਈਜ਼ ਕੀਤਾ ਜਾ ਰਿਹਾ ਸੀ ਵੀ ਜੇਕਰ ਤੁਸੀਂ ਬੀਜੇਪੀ 'ਚ ਜਾਂਦੇ ਹੋ ਤਾਂ ਸਵੇਰੇ ਵਿਜੀਲੈਂਸ ਤੁਹਾਡੇ ਘਰ ਪਹੁੰਚੂਗੀ, ਉਹ ਕੰਮ ਹੋਇਆ।
ਬਿਲਕੁਲ ਸਰ, ਬਿਲਕੁਲ ਸਰ, ਐਦਾਂ ਹੀ ਹੈਗਾ। ਰਾਤੀ ਉਹਨਾਂ ਨੇ ਜੁਆਇਨ ਕੀਤੀ ਹੈ ਬੀਜੇਪੀ ਤੇ ਇਹ ਅਰਲੀ ਮਾਰਨਿੰਗ ਇਹ ਕੰਮ ਹੋ ਗਿਆ ਹੈਗਾ। ਤਾਂ ਅਸੀਂ ਚਾਹੁੰਦੇ ਹਾਂ ਕਿ ਵਿਜੀਲੈਂਸ ਨੇ ਜੋ ਵੀ ਕਾਰਵਾਈ ਕਰਨੀ ਉਹ ਸਾਡੀ ਹਾਜ਼ਰੀ ਦੇ ਵਿੱਚ ਹੋਵੇ, ਠੀਕ ਹੈ, ਤੇ ਐਦਾਂ ਗੈਰ ਹਾਜ਼ਰੀ ਦੇ ਵਿੱਚ ਕੁਛ ਨਾ ਕੰਮ ਹੋਵੇ।
ਤਿੰਨ ਘੰਟੇ ਤਾਂ ਪਹਿਲਾਂ ਹੀ ਹੋ ਗਏ ਜੀ ਕਾਰਵਾਈ ਕਰਦੇ ਨੂੰ।
ਬਿਲਕੁਲ ਹੋ ਗਏ ਸਰ, ਹੁਣ ਸਾਨੂੰ ਜਿੱਦਾਂ ਪਤਾ ਲੱਗਿਆ ਅਸੀਂ ਆਏ ਹੈਗੇ।
ਤੁਸੀਂ ਲੀਗਲ ਸੈੱਲ ਦੇ ਅ, ਪ੍ਰਧਾਨ ਵੀ ਹੋ ਬੀਜੇਪੀ ਦੇ, ਅ, ਔਰ ਇਹ ਸਾਰੀਆਂ ਚੀਜ਼ਾਂ ਜੇਕਰ ਦੇਖੀਆਂ ਜਾਣ ਤਾਂ ਕਿਵੇਂ ਇਸ ਨੂੰ, ਕਿਉਂਕਿ ਤਿੰਨੇ ਜਗ੍ਹਾ ਤੇ ਪੈਰਲਲ ਰੇਡ ਹੈ ਔਰ ਇਹ ਇਹ ਵੀ ਕਿਹਾ ਜਾ ਰਿਹਾ ਸੀਗਾ ਵੀ ਜੇਕਰ ਆਮ ਪਾਰਟੀ 'ਚ ਵਾਪਸ ਆਉਂਦੇ ਹੋ ਤਾਂ ਸਾਰਾ ਕੁਝ ਵਾਪਸ ਲੈ ਲਿਆ ਜਾਵੇਗਾ।
ਹਾਂ, ਕਨਵੀਨਰ ਹੈ ਲੀਗਲ ਸੈੱਲ ਦੇ। ਦੇਖੋ, ਉਹ ਹਲੇ ਅਸੀਂ ਇਹ ਬਾਰੇ ਕੁਝ ਕਹਿ ਨਹੀਂ ਸਕਦੇ ਹਾਂ ਜ਼ਿਆਦਾ ਵੀ ਕੀ ਕੁਝ ਚੱਲ ਰਿਹਾ ਹੈਗਾ, ਬਟ ਸਾਨੂੰ ਜੋ ਡਿਊਟੀ ਲੱਗੀ ਹੈ ਪਿੱਛੋਂ ਦੀ ਕਿ ਵੀ ਜੋ ਵੀ ਹੋਵੇ ਸਾਡੀ ਐਡਵੋਕੇਟਸ ਦੀ ਹਾਜ਼ਰੀ 'ਚ ਹੋਣਾ ਚਾਹੀਦਾ ਹੈਗਾ। ਅਸੀਂ ਉਸ ਕਰਕੇ ਇੱਥੇ ਆਏ ਹਾਂ, ਬਟ ਦੇਖੋ ਤੁਸੀਂ ਕਿ ਦਰਵਾਜ਼ਾ ਨਹੀਂ ਖੋਲ੍ਹ ਰਹੇ ਵਿਜੀਲੈਂਸ ਡਿਪਾਰਟਮੈਂਟ, ਤੇ ਇਹ ਗਲਤ ਗੱਲ ਹੈ ਇਹਨਾਂ ਦੀ।
ਪਰ ਪਰ aam aadmi party ਕਹਿ ਰਹੀ ਹੈ ਕਿ
ਇਹ ਇਹ ਵਿਕਰਮ
ਕੋਈ ਲੀਗਲ ਡਾਕੂਮੈਂਟ ਲੈ ਕੇ ਆਏ ਹੋ ਜੀ ਆਪਣੇ ਨਾਲ?
ਬਿਕਰਮ ਮਜੀਠੀਆ ਦੇ ਮਾਮਲੇ ਦੇ ਵਿੱਚ
ਅਸੀਂ ਐਡਵੋਕੇਟ ਹਾਂ ਜੀ, ਸਾਨੂੰ ਹਰ ਤਰ੍ਹਾਂ ਦੀ ਪਰਮਿਸ਼ਨ ਹੈਗੀ, ਅਸੀਂ ਉਹਨਾਂ ਦੇ ਵੱਲੋਂ ਆਥੋਰਾਈਜ਼ ਹੈਗੇ।
ਸਰ, ਅੱਗੇ ਤੁਸੀਂ ਕੋਰਟ ਵਗੈਰਾ 'ਚ ਇਸ ਚੀਜ਼ ਲਈ
ਉਹ ਜਾਵਾਂਗੇ, ਬਿਲਕੁਲ ਜਾਵਾਂਗੇ।
ਨਹੀਂ, ਪਰ aam aadmi party ਕਹਿੰਦੀ ਬਿਕਰਮ ਮਜੀਠੀਆ ਦੀ ਜਾਂਚ ਇਹਨਾਂ ਵੱਲ ਮੁੜੀ ਸੀ ਤਾਂ ਰਾਤੋਂ ਰਾਤ ਜੁਆਇਨ ਕਰ ਲਈ ਬੀਜੇਪੀ। ਉਹ
ਤੋ ਦੱਸਣ ਨਾ ਜੀ, ਦੱਸਣ ਨਾ ਕੋਈ ਹੈ, ਕੋਈ ਐਫ ਆਰ ਕਰਨ, ਕੋਈ ਕਾਰਵਾਈ ਜੇ ਕਰਨੀ ਹੈ ਉਸ ਤੋਂ ਪਹਿਲਾਂ ਦੱਸੋ ਤਾਂ ਸਹੀ ਨਾ। ਤੁਸੀਂ ਇੱਦਾਂ ਕਿਸੇ ਦੇ ਘਰੇ ਆ ਕੇ ਰੇਡ ਮਾਰ ਦਿਓ। ਕਦੇ ਇਹ ਕਿਸੇ ਵੀ ਇੱਦਾਂ ਦੇ ਸਰਕਾਰੀ ਡਿਪਾਰਟਮੈਂਟ ਤੇ ਨਹੀਂ ਰਹੇ ਹੈ। ਵਿਜੀਲੈਂਸ ਡਿਪਾਰਟਮੈਂਟ ਤਾਂ ਹੀ ਕਾਰਵਾਈ ਕਰ ਸਕਦਾ ਨਾ ਜੇ ਕੋਈ ਜੋ ਅਹੁਦੇ ਤੇ ਰਹੇ ਹੋਣ। ਇਹ ਇੱਦਾਂ ਦਾ ਕੋਈ ਅਹੁਦਾ ਰਿਹਾ ਨਹੀਂ ਇਹਨਾਂ ਦੇ ਕੋਲ।
ਅੱਛਾ, ਕੋਈ ਨੋਟਿਸ ਵਗੈਰਾ ਪਹਿਲਾਂ ਸਰਵ ਹੋਏ?
ਕੋਈ ਨੋਟਿਸ ਨਹੀਂ ਆਇਆ ਜੀ, ਕੋਈ ਕੁਝ ਨਹੀਂ ਆਇਆ ਹੈਗਾ।
ਮਤਲਬ ਕਿਸੇ ਤਰੀਕੇ ਦਾ ਕੋਈ ਕਹਿ ਨਹੀਂ ਗਿਆ ਵੀ ਪਹਿਲਾਂ ਇਨਕੁਆਇਰੀ ਇਨਕੁਆਇਰੀ ਜੁਆਇਨ ਕਰੋ ਕੁਛ ਵੀ?
ਨਹੀਂ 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 ਨਹੀਂ, ਕੋਈ ਕੁਛ ਨਹੀਂ ਪਤਾ ਲੱਗਿਆ, ਕੁਛ ਨਹੀਂ। ਉਹ ਤਾਂ ਚੱਲ ਰਿਹਾ ਸੀ, ਪ੍ਰੈਸ਼ਰ ਇਹਨਾਂ ਉੱਪਰ ਚੱਲ ਰਿਹਾ ਸੀਗਾ, ਬਟ ਉਹ ਜੋ ਹੈ ਜੁਆਇਨ ਕਰਨਾ ਚਾਹੁੰਦੇ ਸੀ ਬੀਜੇਪੀ, ਠੀਕ ਹੈ, ਇਸ ਕਰਕੇ ਇਹਨਾਂ ਦੇ ਉੱਪਰ ਪ੍ਰੈਸ਼ਰ ਬਣਾਇਆ ਤੇ ਜਦ ਰਾਤੀ ਜੋ ਹੈ ਇਹ ਕੰਮ ਹੋਇਆ, ਜੁਆਇਨਿੰਗ ਕੀਤੀ ਹੈ ਉਹਨਾਂ ਨੇ, ਤੇ ਉਸ ਤੋਂ ਬਾਅਦ ਇਹ ਸਾਰਾ ਕੰਮ ਹੋ ਗਿਆ।
ਨਹੀਂ, ਰਾਤ ਦੇਰ ਰਾਤ ਅ, ਕਰਨ ਦਾ ਇਹੀ ਪਲਾਨ ਸੀ ਵੀ aam aadmi party ਦਬਾਅ ਪਾ ਰਹੀ ਸੀ ਵੀ aam aadmi party ਜੁਆਇਨ ਕਰੋ?
ਦਸ ਦਿਨਾਂ ਤੋਂ ਜੁਆਇਨਿੰਗ ਦੀ ਪ੍ਰੈਸ਼ਰ ਪੈ ਰਿਹਾ ਸੀਗਾ ਜੀ ਉਹਨਾਂ ਦੇ ਉੱਪਰ ਕਿ ਤੁਸੀਂ ਵੀ ਆਪ ਜੁਆਇਨ ਕਰੋ, ਬਟ ਇਹਨਾਂ ਦਾ ਮਨ ਜਿਹੜਾ ਸੀਗਾ ਬੀਜੇਪੀ ਜੁਆਇਨ ਕਰਨ ਦਾ ਸੀਗਾ। ਇਸ ਕਰਕੇ ਵਿਜੀਲੈਂਸ ਇਹਨਾਂ ਦੇ ਪਿੱਛੇ ਲੱਗੀ ਸੀ, ਜੋ ਸਾਨੂੰ ਰਾਤੀ ਪਤਾ ਲੱਗਾ ਹੈਗਾ। ਤੇ ਜਿੱਦਾਂ ਹੀ ਉਹਨਾਂ ਨੇ ਜੁਆਇਨਿੰਗ ਕੀਤੀ ਹੈਗੀ ਹੈ ਤੇ ਤੁਹਾਡੇ ਸਾਹਮਣੇ ਜੋ ਹੋਇਆ ਹੈਗਾ।
ਹੁਣ ਤੁਹਾਡਾ ਅਗਲਾ ਰੁਖ ਕੀ ਰਹੂਗਾ ਜੀ?
ਅਗਲਾ ਰੁਖ ਸਾਡਾ ਜੋ ਹੈ ਜੀ, ਅਸੀਂ ਦੇਖਦੇ ਹੈਗੇ ਹਾਂ, ਦਸ ਪੰਦਰਾਂ ਮਿੰਟ ਵੇਟ ਕਰਾਂਗੇ ਜੀ, ਇੱਥੋਂ ਸਾਨੂੰ ਕੋਈ ਜਵਾਬ ਨਾ ਮਿਲਿਆ ਤਾਂ ਅਸੀਂ ਜੋ ਹਾਈ ਕੋਰਟ ਦਾ ਰੁਖ ਕਰਾਂਗੇ ਜੀ।
ਅੱਛਾ, ਤੁਹਾਨੂੰ ਅੰਦਰੋਂ ਫੋਨ ਆਇਆ ਸੀ ਜਾਂ ਤੁਸੀਂ ਆਪ ਜਦੋਂ ਖ- ਪਤਾ ਚੱਲ ਹਾਂ।
ਨਹੀਂ, ਸਾਨੂੰ ਪਿੱਛੋਂ ਦੀ ਆਥੋਰਾਈਜ਼ ਕੀਤਾ ਗਿਆ ਜੀ ਕਿ ਤੁਸੀਂ ਜਾ ਕੇ ਜੋ ਹੈ ਉੱਥੇ ਦੇਖੋ ਤੇ ਆਪਣੀ ਹਾਜ਼ਰੀ ਦੇ ਵਿੱਚ ਕਰਵਾਓ।
ਕੁਝ ਵੀ ਕਨਫਿਸਕੇਟ ਕਰਦੇ ਨੇ, ਕੁਝ ਵੀ ਲੈ- ਲੈ ਕੇ ਆਉਂਦੇ ਨੇ।
ਘਰ ਦਾ ਕੋਈ ਮੈਂਬਰ ਇਸ ਸਮੇਂ ਮੌਜੂਦ ਆ ਅੰਦਰ ਜਾਂ ਨਹੀਂ ਹੈਗਾ ਜੀ?
ਦੇਖੋ ਜੀ, ਸਾਨੂੰ ਇਸ ਦੇ ਬਾਰੇ ਕੁਝ ਨਹੀਂ ਪਤਾ ਹੈ।
ਅਸੀਂ ਇਹਦੇ ਬਾਰੇ ਕੋਈ ਬਿਆਨ ਨਹੀਂ ਜੀ ਅਜੇ ਦੇ ਸਕਦੇ। ਅਸੀਂ ਸਿਰਫ ਇਹ ਚਾਹੁੰਦੇ ਹਾਂ, ਜੇ ਪੁਲਿਸ ਕੋਈ ਕਨਫਿਸਕੇਟ ਕਰਦੀ ਹੈ, ਕੋਈ ਸਮਾਨ ਇੱਥੋਂ ਲੈ ਕੇ ਜਾਂਦੀ ਹੈ, ਐਟਲੀਸਟ ਸਾਨੂੰ ਕੋਈ ਵੀ ਦਿਖਾ ਕੇ ਲੈ ਕੇ ਜਾਇਆ ਜਾਵੇ। ਇਹਦੇ 'ਚ ਵੀ ਕੋਈ ਵੀ ਆਪਣੇ ਸ- ਵੀ ਸੈਲਫ ਇਨਕ੍ਰਿਮੀਨੇਟਰੀ ਕੋਈ ਵੀ ਚੀਜ਼ ਇੱਥੇ ਨਾ ਲੈ ਕੇ ਆਏ ਜਾਣ। ਦੂਜੀ ਗੱਲ ਇਹ ਹੈਗੀ ਹੈ ਵੀ ਜੋ ਵੀ ਲੀਗਲ ਇਹਦੇ ਪ੍ਰੋਵੀਜ਼ਨਸ ਬਣਦੇ ਹੋਣਗੇ, ਅਸੀਂ ਉਹ ਲਵਾਂਗੇ ਜੀ। ਕੌਣ ਵੀ ਆਫੀਸਰ ਆਫੀਸਰ ਇੰਚਾਰਜ ਕੌਣ, ਕੰਸਰਨਡ ਆਫੀਸਰ ਜੋ ਵੀ ਹੈਗੇ ਨੇ ਜੀ।
ਜੋ ਆਥੋਰਾਈਜ਼ ਹੈਗੇ ਆ, ਜੋ ਵੀ ਐਸਐਸਪੀ ਸਾਹਿਬ ਇੱਥੇ ਹੈਗੇ ਆ, ਅਸੀਂ ਉਹਨਾਂ ਨਾਲ ਇੱਕ ਵਾਰੀ ਗੱਲ ਕਰਨਾ ਚਾਹੁੰਦੇ ਹਾਂ। ਹਾਂ,
ਭਾਈ, ਪਿੱਛੇ ਨੂੰ ਹੋ ਜਾਣਾ ਮਾੜਾ ਜਿਹਾ, ਕਰ ਲਾਂ।
ਨਹੀਂ, ਗੱਲ ਤਾਂ ਕਰਾ ਦਿੰਦੇ ਹੋ, ਬਟ ਗੱਲ ਇਹ ਹੈਗੀ ਕਿ ਐਦਾਂ ਦਾ ਜੋ ਹੈ ਕੋਈ ਵੀ ਕਿਸੇ ਕਿਸਮ ਦਾ ਕੋਈ ਫਾਲਸ ਫਾਲਸ ਐਵੀਡੈਂਸ,
ਸਾਡੀ ਮੌਜੂਦਗੀ 'ਚ ਕਰ, ਅਸੀਂ ਇੰਟਰਫੀਅਰ ਨਹੀਂ ਕਰ ਰਹੇ। ਅਸੀਂ ਕਿਸੇ ਉਹਨਾਂ ਦੀ ਕਾਰਵਾਈ 'ਚ ਇੰਟਰਫੀਅਰ ਨਹੀਂ ਕਰਾਂਗੇ, ਸਿਰਫ ਸਾਡੀ ਮੌਜੂਦਗੀ 'ਚ ਕਰ ਲੈਣ ਜੋ ਵੀ ਕਰਨਾ ਹੈ। ਹਾਂ।
ਕੋਈ ਫਾਲਸ ਐਵੀਡੈਂਸ ਨਾ ਨਾ ਕ੍ਰੀਏਟ ਕੀਤਾ ਜਾਵੇ, ਜਾਂ ਸਾਡੀ ਹਾਜ਼ਰੀ ਦੇ ਵਿੱਚ ਕੀਤਾ ਜਾਵੇ ਜੋ ਵੀ ਕਰਨਾ ਹੈਗਾ।